ਲਾਈਕ ਸ਼ੇਅਰ ਕਰਿਆ ਕਰੋ ਬਾਈ ਜੀ। ਅੱਖ ਚੈੱਕ ਕਰੋ ਦੋਨੋਂ ਸਾਈਡਾਂ, ਪੈਰਾਂ 'ਚ ਮੌਜ ਆ ਗਈ ਬਹੁਤ ਸੋਹਣੀ। ਇਹਦੀ ਮਾਂ ਅੱਧੀ ਮੌਜੀ ਤੀ, ਇਹ ਵੀ ਅੱਧਾ ਹੀ ਮੌਜਾ, ਬਾਪ ਬਿਨਾਂ ਮੌਜ ਤੋਂ ਤੀ। ਬਾਕੀ ਉਹ ਫਿਰਦਾ ਗਾ, ਜਿਹੜੇ ਆਪਣੇ ਵਧੀਆ ਜਾਨਵਰ ਮਸ਼ਹੂਰ ਉੱਡਣ ਵਾਲੇ ਨੇ, ਉਹ ਦੇਖੋ ਕਿੰਨਾ ਲੰਬਾ ਗੇੜਾ ਪਾਉਂਦੇ ਨੇ। ਖੱਟੀ ਅੱਖ 'ਚ ਆ, ਖੱਟੀਆਂ ਅੱਖਾਂ ਦੀ ਬਾਪ ਤੀ, ਖੱਟੀਆਂ ਅੱਖਾਂ ਦੀ ਇਹ ਮਾਂ ਹੈ ਇਹਦੀ। ਪੈਰਾਂ 'ਚ ਇਹਦੇ ਮੌਜ ਅੱਧੀ ਅੱਧੀ, ਪੂੰਛ ਦੇ ਨਾਲ ਲੱਗਦੀਆਂ ਨੇ ਕੰਨੀਆਂ ਜਮਾਂ। ਕਿਸੇ ਪੱਖੋਂ ਘਾਟ ਨਹੀਂ, ਕੋਈ ਗੱਲਬਾਤ ਨਹੀਂ। ਮੈਂ ਵੀ ਹੁਣ ਆਪਾਂ ਨੇ ਇਹਦਾ ਬਾਪ ਬਾਜੀ ਜਿੱਤਿਆ ਹੈ ਜੀ। ਮਾਂ ਵੀ ਵਧੀਆ ਜਾਨਵਰ ਦੀ ਨਸਲ ਚੋਂ ਕਹਿ ਕੇ ਲਿਆਂਦੀ ਤੀ। ਹੁਣ ਇਹਨੂੰ ਬਾਜੀ ਦੇਖਣਾ ਛੱਡ ਕੇ ਵੀ ਕੀ ਕਹਿੰਦਾ ਹੈ। ਬਾਕੀ ਤੁਹਾਡਾ ਸਹਿਯੋਗ ਹੋਵੇ, ਸਭ ਕੁਛ ਹੋ ਜੂ ਜੀ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਪਣੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਸਕਣ। ਧੰਨਵਾਦ ਬਾਈ ਜੀ। ਨੀਲੇ ਜਾਨਵਰ ਤੇ ਭਰੋਸਾ ਆਪਾਂ ਨੂੰ।